6:20 ਹੋ ਗਏ ਸਵੇਰ ਦੇ। ਵਾਹ, ਕੀ ਬਾਤ ਹੈ! ਫੋਗ ਲਾਈਟ ਔਨ। ਅੱਗੇ ਧੁੰਦ ਬਹੁਤ ਮਿਲਣੀ ਸਾਨੂੰ। ਲੋ ਜੀ, ਆ ਗਏ ਆਪਾਂ ਹੁਣ ਤਰਨਤਾਰਨ ਰੋਡ ਤੇ, ਤੇ ਧੁੰਦ ਬਹੁਤ ਜ਼ਿਆਦਾ ਪਈ ਹੋਈ ਹੈ। ਅੱਗੇ ਕੁਛ ਨਹੀਂ, ਵਿਜ਼ੀਬਿਲਟੀ ਨਹੀਂ ਹੈਗੀ ਮਾਸਾ ਵੀ। ਤੇ ਕੀ ਕਰ ਸਕਦੇ ਹਾਂ, ਹੌਲੀ ਨਿਕਲਦੇ 40 50 ਦੇ, ਜਿੰਨਾ ਚਿਰ ਕੋਈ ਸੂਰਜ ਦੇਵਤਾ ਨਿਕਲਦੇ ਆ, ਧੁੰਦ ਡਿੱਗਦੀ ਆ। ਵੱਜ ਜਾਣੇ ਆ ਤਕਰੀਬਨ 8:30, 9। ਇਸ ਵਕਤ ਆਪਾਂ ਤਕਰੀਬਨ 6:20 ਤੇ amritsar ਤੋਂ ਤੁਰੇ ਹਾਂ।
ਲੋ ਜੀ, ਆਪਾਂ ਪਹੁੰਚ ਗਏ ਜਲੰਧਰ। ਟਾਈਮ ਹੋ ਗਿਆ 8। ਤੇ ਵੀਡੀਓ ਵੇਖਣ ਵਾਲੇ ਸਾਰੇ ਸੱਜਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਤਰੀਕ 3 ਫਰਵਰੀ 2025 ਤੇ ਧੁੰਦ ਇੰਨੀ ਜ਼ਿਆਦੀ ਆ ਵੀ ਵਿਜ਼ੀਬਿਲਟੀ ਬਿਲਕੁਲ ਹੀ ਨਹੀਂ ਹੈਗੀ। ਹੁਣ ਫੇਰ ਵੀ ਸੂਰਜ ਦੇਵਤਾ ਮਾੜਾ ਮਾੜਾ ਚਾਨਣ ਕਰਦੇ ਪਏ, ਜਿਹਦੇ ਕਰਕੇ ਥੋੜਾ ਫਰਕ। ਜਦੋਂ ਸਵੇਰੇ 6 ਵਜੇ ਚੱਲੇ, ਬਿਲਕੁਲ ਐ ਕਾਲਾ ਧੁੰਦ, ਦਿਖਦਾ ਹੀ ਕੁਛ ਨਹੀਂ ਸੀ। ਤੇ ਅੱਗੇ ਜਾ ਕੇ ਤਕਰੀਬਨ ਘੰਟੇ ਕੁ ਤੱਕ ਹੋਰ ਠੀਕ ਹੋ ਜਾਣਾ ਮੌਸਮ, ਧੁੰਦ ਵੀ ਸ਼ਾਇਦ ਘਟ ਜੇ, ਹੋਰ ਵਿਜ਼ੀਬਿਲਟੀ ਹੋਰ ਵੱਧ ਜਾਣੀ ਆ। ਚਲੋ, ਹਾਂ, ਮਜ਼ਾ ਆ ਗਿਆ ਹੈਂ।
ਬਹੁਤ ਬੁਰਾ ਹਾਲ ਹੈ, ਠੰਡ ਬਹੁਤ।
ਬੁਰਾ ਹਾਲ ਆ, ਕੱਪੜੇ ਐ ਜਿਵੇਂ ਧੋ ਕੇ ਪਾਏ ਹੁੰਦੇ ਆ। ਸ਼ੁਕਰ ਕਰ ਜੈਕਟਾਂ ਹੀ ਆ, ਜੈਕਟਾਂ ਹੀ ਅੰਦਰ ਪਾਣੀ ਨਹੀਂ ਜਾਂਦਾ।
ਨਹੀਂ ਤਾਂ ਨਹਾਤੇ ਹੋਣਾ ਸੀ।
ਔਰ
ਠੰਡ ਵੀ ਹੈਗੀ ਆ ਤੇ ਧੁੰਦ ਵੀ ਹੈਗੀ ਆ, ਦੋਵੇਂ ਕੰਮ ਹੈ। ਵਾਈਜ਼ਰ ਮੈਂ ਸਾਫ਼ ਕਰ ਲਈਏ, ਧੁੰਦ ਨਾਲ ਨਾ ਪਾਣੀ ਵਿੱਚ ਜਮ੍ਹਾਂ ਹੋਵੇ ਤੇ ਵਿਜ਼ੀਬਿਲਟੀ ਘਟਦੀ ਉਹਦੀ।
ਬਹੁਤ ਜ਼ਿਆਦਾ ਠੰਡ ਆ।
ਲੋ ਜੀ, ਆਪਾਂ ਪਹੁੰਚ ਗਏ ਆ ਸ਼ਗੁਨ ਢਾਬਾ ਰੂਪਨਗਰ। ਹਮੇਸ਼ਾ ਇੱਥੇ ਰੁਕੀਦਾ ਜਦੋਂ ਚੰਡੀਗੜ੍ਹ ਆਈਦਾ। ਕਿਆ ਬਾਤ ਹੈ, ਧੁੰਦ ਨੇ ਤਾਂ ਅੱਜ ਮੱਤ ਮਾਰ ਛੱਡੀ ਹੈ, ਬਿਲਕੁਲ ਬੁਰੇ ਹਾਲ ਕੀਤੇ ਹੋਏ ਆ। ਫਿਰ ਵੀ ਡਿੱਗਦੇ ਢਾਉਂਦੇ ਪਹੁੰਚ ਗਿਆ ਰੂਪਨਗਰ। ਇੱਥੋਂ ਰਹਿ ਗਿਆ ਤਕਰੀਬਨ 1 ਘੰਟੇ ਦਾ, 1.5 ਘੰਟਾ ਵੱਧ ਤੋਂ ਵੱਧ ਚੰਡੀਗੜ੍ਹ। ਧੁੰਦ ਕਾਫੀ ਘੱਟ ਗਈ ਆ ਫਿਲਹਾਲ। ਜਦੋਂ ਗੱਡੀ ਗੁੱਡੀ ਚਲਾਈਏ ਤੇ ਇਹ ਸਾਰਾ ਆ ਗਿਆ ਸ਼ਹਿਰੀ ਇਲਾਕਾ, ਜਦੋਂ ਆਪਾਂ ਪੇਂਡੂ ਇਲਾਕੇ ਜਾਈਏ ਨਾ ਤੇ ਉੱਥੇ ਜ਼ਿਆਦਾ ਧੁੰਦ ਮਿਲਦੀ ਆ। ਚਾਏ ਚਾਏ ਦੂਜਾ ਕੱਪ। ਲੋ ਜੀ, ਆਲੂ ਪਰਾਂਠਾ ਛਕਣ ਤੋਂ ਬਾਅਦ, 2 ਕੱਪ ਚਾਹ ਤੋਂ ਬਾਅਦ ਐਨਰਜੀ ਆ ਗਈ ਵਾਪਸ। ਜਿਹੜੀ ਠੰਡ ਠੁੰਡ ਲੱਗੀ ਉਹ ਹੁਣ ਕੀ ਘਟ ਗਈ ਆ।
ਮਜ਼ਾ ਆ ਗਿਆ।
ਹਾਂ, ਤੇ ਚਲੋ ਹੁਣ ਆਪਾਂ ਹੋਰ ਚਾਹ ਪੀ ਕੇ ਤੇ ਫਿਰ ਨਿਕਲਣਾ ਹੁਣ।
ਆਓ ਪ੍ਰਧਾਨ ਜੀ, welcome. 10 ਵੱਜ ਗਏ ਆ, ਧੁੰਦ ਹਾਲੇ ਵੀ ਵੇਖੋ ਕਿੰਨੀ ਜ਼ਿਆਦੀ ਆ। ਬਸ ਇਹਦਾ ਵਿਜ਼ੀਬਿਲਟੀ ਥੋੜ੍ਹੀ ਵੱਧ ਗਈ ਅੱਗੇ ਨਾਲੋਂ, ਬਾਕੀ ਧੁੰਦ ਉਵੇਂ ਕਾਇਮ ਹੈ। ਸੂਰਜ ਦੇਵਤਾ ਹਾਲੇ ਨਜ਼ਰ ਨਹੀਂ ਆ ਰਹੇ ਤੇ ਚੰਡੀਗੜ੍ਹ ਤੋਂ ਆਪਾਂ ਤਕਰੀਬਨ 40 ਕਿਲੋਮੀਟਰ, 50 ਕਿਲੋਮੀਟਰ ਪਿੱਛੇ ਹੈਗੇ ਆ ਔਰ ਤਕਰੀਬਨ ਘੰਟਾ ਸਵਾ ਘੰਟੇ ਤੱਕ ਆਪਾਂ ਚੰਡੀਗੜ੍ਹ ਦੇ ਅੰਦਰ ਐਂਟਰੀ ਕਰ ਜਾਣੀ ਹੈ। ਲੋ ਜੀ, ਪਹੁੰਚ ਗਏ ਖਰੜ। ਅਸਲ 'ਚ ਆਪਾਂ ਇੱਕ ਜੀਰਕਪੁਰ ਵਾਲੀ ਸਾਈਡ ਤੇ ਜਾਣਾ ਥੋੜ੍ਹਾ, ਤੇ ਇੱਕ ਏਅਰਪੋਰਟ ਵੱਲ ਨਾ ਰਸਤਾ ਬੜਾ ਜ਼ਿਆਦਾ ਚੌਂਕਾਂ ਵਾਲਾ ਹੈਗਾ, ਲਾਈਟਾਂ ਵਾਲਾ।
ਲੋ ਜੀ, ਆਪਾਂ ਪਹੁੰਚ ਗਏ ਜੀਰਕਪੁਰ ਤੇ ਟ੍ਰੈਫਿਕ ਚੈੱਕ ਕਰੋ। ਟ੍ਰੈਫਿਕ ਨੂੰ ਪਾਰ ਕਰਨਾ ਬਹੁਤ ਔਖਾ ਇੱਥੇ ਦਾ, ਲੰਮੀਆਂ ਲੰਮੀਆਂ ਲਾਈਨਾਂ। ਆਪਾਂ ਸਿੱਧੇ ਜਾਵਾਂਗੇ ਤੇ ਸਿੱਧਾ ਚੱਲ ਜਾਂਦਾ ਸ਼ਿਮਲੇ ਵਾਲੀ ਸਾਈਡ। ਲੈਫਟ ਹੈਂਡ ਹੈਗਾ ਆਪਣਾ ਚੰਡੀਗੜ੍ਹ ਤੇ ਰਾਈਟ ਆਪਣਾ ਅੰਬਾਲਾ ਦਿੱਲੀ। ਤੇ ਆਪਾਂ ਇੱਧਰ ਅੰਬਾਲਾ ਦਿੱਲੀ ਵਾਲੀ ਰੋਡ ਤੇ ਜਾਣਾ, ਡੇਰਾ ਬੱਸੀ ਵਾਲੀ ਸਾਈਡ। ਬਸ ਹਰੀ ਲਾਈਟ ਹੁੰਦੀ ਆ, ਨਿਕਲਣਾ ਵਾ। ਇਹ ਬੜੀ ਲੰਮੇ ਚਿਰ ਦੀ, ਘੱਟ ਤੋਂ ਘੱਟ 15-20 ਮਿੰਟ ਦਾ ਲਾਲ ਲਾਈਟ ਨੂੰ ਹੋ ਗਿਆ, ਹੋਣੀ ਵਾਲੀ ਬਸ। ਚਲੋ ਜੀ, ਹੋ ਗਈ ਹਰੀ ਲਾਈਟ, 15 ਤੋਂ 20 ਮਿੰਟ ਲੱਗੇ ਆ।
ਲੋ ਜੀ, ਡਿਕੈਥਲੋਨ ਤੇ ਆਏ, ਗਲਵਸ ਵੇਖਦੇ ਫਿਰਦੇ ਆ। ਵਿੰਟਰ ਦੇ ਨਾ ਦੂਜੇ ਇਹਦੇ ਨਾਲ ਦੇ ਗਲਵਸ ਹੈਗੇ ਆ, ਲੇਕਿਨ ਇਹਦੇ ਨਾਲ ਦੇ ਨਹੀਂ ਹੈਗੇ ਜਿਹੜੇ ਛੋਟੇ ਅੰਦਰਲੇ, ਉਹ ਵੇਖਣ ਆਏ ਆ।
ਲੋ ਜੀ, ਘੁੰਮਦੇ ਘੁਮਾਉਂਦੇ ਪੰਜਾਬ ਨੂੰ ਛੱਡ ਕੇ ਹਰਿਆਣੇ 'ਚ ਵੜੇ। ਹਰਿਆਣੇ ਤੇ ਛੋਟਾ ਜਿਹਾ ਇਲਾਕਾ ਘੁੰਮਿਆ, ਤੇ ਨਾਢਾ ਸਾਹਿਬ ਵਾਲੀ ਸਾਈਡ, ਤੇ ਸਾਹਮਣੇ ਹਿਮਾਚਲ, welcome to Himachal Pradesh. ਤੇ ਹਿਮਾਚਲ ਪ੍ਰਦੇਸ਼ ਆਪਾਂ ਘੁੰਮਦੇ ਘੁਮਾਉਂਦੇ ਕਿਉਂ ਆਏ ਆ, ਹੁਣੇ ਦੱਸਦਾ ਮੈਂ। ਇਹ ਆ ਗਿਆ ਜੀ ਪਰਵਾਣੂ, ਪਰਮਾਣੂ ਜਾਂ ਪਰਵਾਣੂ। ਅਸਲ 'ਚ ਕੋਮਲ ਦੀ ਚੱਲ ਰਹੀ ਮੀਟਿੰਗ ਕੰਪਨੀ ਵਾਲੀ, ਤੇ ਮੈਂ ਕਿਹਾ ਚਲੋ ਮੈਂ ਵਿਹਲਾ ਹੈਗਾ 1-1.5 ਘੰਟੇ, ਤੇ ਮੈਂ ਜਰਾ ਇੱਧਰ ਘੁੰਮ ਘੁਮਾ ਲਵਾਂ ਥੋੜ੍ਹਾ। ਤੇ ਇੱਥੇ ਨਾ ਇੱਕ ਟਿੰਬਰ ਟ੍ਰੇਨ ਹੈਗੀ ਆ ਜਿਹੜੀ ਆ ਉੱਪਰ ਪਹਾੜੀ ਤੇ ਜਾਂਦੀ ਆ, ਤੇ ਉਹ ਵੇਖਣ ਆਇਆ ਮੈਂ। ਪਹਿਲਾਂ ਇੱਕ ਵਾਰ ਮੈਂ ਗਿਆ ਸੀ ਉੱਤੇ, ਤੇ ਕਾਫੀ ਸਾਲ ਪਹਿਲਾਂ ਦੀ ਗੱਲ ਆ। ਤੇ ਹੁਣ ਸਿਰਫ ਟਾਈਮ ਹੈਗਾ ਸੀ, ਮੈਂ ਕਿਹਾ ਚਲੋ ਘੁੰਮ ਲਈਏ, ਤੇ ਕਰਦੇ ਕਰਦੇ ਪੰਜਾਬ ਤੋਂ ਹਰਿਆਣਾ ਤੇ ਹਰਿਆਣੇ ਤੋਂ ਹਿਮਾਚਲ ਆ ਗਏ ਆ। ਤੇ ਥੋੜ੍ਹੀ ਦੂਰ ਰਹਿ ਗਈ ਆ ਬਸ, ਵੱਧ ਤੋਂ ਵੱਧ ਮੇਰਾ ਖਿਆਲ 2-3 ਕਿਲੋਮੀਟਰ ਹੀ ਆ। ਤੇ ਉਹਦੀਆਂ ਫੁਟੇਜ ਵੇਖਦੇ ਆ ਵੀ ਕਿੱਡੀ ਕੁ ਉੱਚੀ ਜਾਂਦੀ ਆ। ਲਾਸਟ ਟਾਈਮ ਉੱਤੇ ਗਏ ਸੀ ਤੇ ਕਾਫੀ ਸਾਲ ਪਹਿਲਾਂ ਗਏ ਸੀ, ਇਸ ਕਰਕੇ ਥੋੜ੍ਹੀਆਂ ਯਾਦਾਂ ਯੂਦਾਂ ਧੁੰਦਲੀਆਂ ਹੋ ਗਈਆਂ। ਤੇ ਵੇਖਣ ਆਏ ਆ ਬਸ।
ਇਸ ਵਕਤ ਮੌਸਮ ਹੈ ਧੁੱਪ ਜੀ ਹੈ ਨਾ, ਤੇ ਫੋਟੋ ਸਾਫ਼ ਨਹੀਂ ਹੁੰਦੀ ਹੋਣੀ, ਧੁੰਦਲਾਪਨ ਜਿਹਾ, ਗਹਿਰਾਈ ਛਾਈ ਹੋਈ ਚਾਰੇ ਬੰਨੇ। ਬਸ ਉਹ ਸਾਹਮਣੇ ਉੱਪਰ ਪਹਾੜੀ ਦੀ ਟੌਪ ਤੇ ਜਿਹੜੇ ਹੋਟਲ ਬਣੇ ਹੋਏ ਆ, ਉੱਥੇ ਜਾਂਦੀ ਉਹਦੀ ਕੇਬਲ ਕਾਰ, ਜਿਹਨੂੰ ਇੱਥੇ ਟਿੰਬਰ ਟ੍ਰੇਨ ਕਹਿੰਦੇ ਆ।
ਸਾਹਮਣੇ ਕੇਬਲ ਕਾਰ ਚੱਲਦੀ ਪਈ ਆ, ਜਿਹੜੀ ਉੱਪਰੋਂ ਹੋਟਲ ਤੋਂ ਆਈ ਆ, ਪਹਾੜੀ ਦੇ ਟੌਪ ਤੇ ਹੋਟਲ ਆ। ਤਕਰੀਬਨ 20 ਕੁ ਸਾਲਾਂ ਬਾਅਦ ਇਹ ਚੀਜ਼ ਵੇਖੀ ਆ ਮੈਂ। 20 ਸਾਲ ਪਹਿਲਾਂ ਗਿਆ ਸੀ ਮੇਰਾ ਖਿਆਲ, ਇੰਨਾ ਟਾਈਮ ਹੋ ਹੀ ਗਿਆ ਵਾ। ਤੇ ਸਾਹਮਣੇ ਕੇਬਲ ਕਾਰ ਹੈਗੀ, ਵੇਖੋ।
ਟਿੰਬਰ ਟ੍ਰੇਲ, ਇਹ ਇਹਦੀ ਪਾਰਕਿੰਗ ਆ। ਤੇ ਪਤਾ ਕੀਤਾ ਵਾ, 1050 ਰੁਪਏ ਪਰ ਪਰਸਨ ਇਸ ਵਕਤ ਚੱਲਦੀ ਪਈ ਆ ਉੱਪਰ ਜਾਣ ਦੀ ਟਿਕਟ। ਉੱਪਰ ਹੋਟਲ ਹੈਗੇ ਦੋ ਤੇ ਕੁਛ ਪਾਰਕਾਂ ਪੂਰਕਾਂ, ਰੈਸਟੋਰੈਂਟ ਬਣੇ ਹੋਏ ਆ। ਤੇ ਜਿਹੜੀ ਟਿਕਟ ਆ, ਇਹ ਮੌਕੇ ਦੇ ਹਿਸਾਬ ਸਿਰ ਬਦਲਦੀ ਰਹਿੰਦੀ ਹੈ। ਜਿਵੇਂ ਕੋਈ ਜ਼ਿਆਦਾ ਰਸ਼ ਵਾਲਾ ਦਿਨ ਹੋਇਆ ਤੇ ਉੱਥੇ ਟਿਕਟ ਵਧਾ ਦਿੰਦੇ ਆ। ਇਸ ਵਕਤ 1050 ਰੁਪਏ ਦੀ ਆ। ਲਓ ਜੀ, ਹਿਮਾਚਲ ਦਾ ਬਾਰਡਰ ਹੋ ਗਿਆ ਖਤਮ ਤੇ ਹਰਿਆਣੇ ਦਾ ਸ਼ੁਰੂ। ਇਹ ਗੇਟ ਤੋਂ ਬਾਅਦ ਆਪਾਂ ਆ ਗਏ ਆ ਜੀ ਹਰਿਆਣੇ ਚ। ਹਰਿਆਣੇ ਕਾ ਆਖਰੀ ਠੇਕਾ। ਆਹ ਕੰਮ ਤਾਂ ਪਹਿਲਾਂ ਹੁੰਦਾ ਵਾ, ਨਸ਼ਾ ਪੱਤਾ ਤਾਂ ਪਹਿਲਾਂ ਵਰਤਾਉਂਦੇ ਆ, ਬਾਕੀ ਭਾਵੇਂ ਹੋਰ ਕੋਈ ਚੀਜ਼ ਵਰਤਾਉਣ ਨਾ ਵਰਤਾਉਣ। ਲੋ ਜੀ, ਪੰਜਾਬ ਨੂੰ ਜਾਂਦੀਆਂ ਰਾਹਾਂ ਵੱਲ ਮੁੜ ਗਿਆ। ਪੰਜੌਰ ਇੱਥੋਂ ਜ਼ਿਆਦਾ ਨਹੀਂ ਗਾ, ਥੋੜ੍ਹਾ ਹੈਗਾ।
ਪਹਿਲਾਂ ਪਰਲੀ ਸੜਕ ਜਿਹੜੀ ਮੈਂ ਹੁਣ ਆਇਆ, ਉਹ ਇਹ ਨਹੀਂ ਹੁੰਦੀ ਸੀ। ਇਹ ਇਹਨਾਂ ਨੇ ਨਵਾਂ ਇੱਕ ਹਾਈਵੇ ਬਣਾਤਾ ਹੈ, ਬਾਈਪਾਸ ਹੀ ਲੈ ਲਓ। ਪਹਿਲਾਂ ਸਿਰਫ ਇਹੋ ਸੜਕ ਹੁੰਦੀ ਸੀ ਤੇ ਇੱਧਰ ਨਹੀਂ ਪੰਜੋਰ ਜਾਈਦਾ। ਪੰਜੋਰ 1 ਕਿਲੋਮੀਟਰ, ਪੰਜੋਰ ਗਾਰਡਨ 0.2, ਯਾਨੀ ਕਿ 200 ਮੀਟਰ ਪੰਜੋਰ ਗਾਰਡਨ ਦਾ ਆ ਗਏ ਆਪਾਂ। ਪੰਜੋਰ ਥੋੜਾ ਅੱਗੇ ਆ। ਲਓ ਜੀ, ਆਹ ਪੰਜੋਰ ਆ। ਇੱਥੇ ਕੋਈ ਖਾਣੇ ਪੀਣੇ ਆ। ਅੰਦਰ ਤਾਂ ਵੇਖਿਆ ਸਾਰਾ, ਕਈ ਵਾਰ ਵੇਖਿਆ। ਹੁਣ ਤਾਂ ਸਿਰਫ ਪਾਰਕਿੰਗ 'ਚ ਗੱਡੀ ਲਾਈਏ ਤੇ ਕੋਈ ਘੁੰਮੀਏ ਫਿਰੀਏ, ਟਾਈਮ ਪਾਸ ਕਰੀਏ, ਆਪਣੇ ਕੋਲ ਟਾਈਮ ਕਾਫੀ ਆ। ਚੋ ਚੋ ਟੋ ਟੋ ਟੋ।
ਲੋ ਜੀ, ਗੱਡੀ ਲਾਤੀ ਉਹ ਪਾਰਕਿੰਗ ਤੇ, ਤੇ 20 ਰੁਪਏ ਐਂਟਰੀ ਫੀਸ। ਸਾਹਮਣੇ ਪੰਜੋਰ ਟਿਕਟ ਕਾਊਂਟਰ ਇੱਧਰ, ਤੇ ਪਰਲੀ ਸਾਈਡ ਤੇ ਪਾਰਕ ਵਗੈਰਾ ਵੀ ਹੈਗੀ ਆ ਜਿਹੜੇ ਘੁੰਮਣ ਵਾਸਤੇ, ਬੱਚਿਆਂ ਬੁੱਚਿਆਂ ਵਾਸਤੇ, ਸਿਆਣਿਆਂ ਵਾਸਤੇ ਸਭ ਕੁਝ ਹੈ। ਇੱਧਰ ਭਾਲੂ ਸ਼ਾਲੂ ਵੀ ਲੱਗੇ ਆ। ਇਸ ਵਕਤ ਰੌਣਕਾਂ ਘੱਟ ਹੋਣੀਆਂ ਕਿਉਂਕਿ ਇਸ ਵਕਤ ਸੋਮਵਾਰ ਹੈ ਅੱਜ, ਤੇ ਜ਼ਿਆਦਾਤਰ ਐਤਵਾਰ ਰਸ਼ ਹੁੰਦਾ ਇੱਧਰਲੀ ਸਾਈਡ ਤੇ। ਕੋਈ ਗੱਲ ਨਹੀਂ, ਦੇਖਦੇ ਹਾਂ, ਪਹਿਲਾਂ ਕੁਝ ਖਾ ਪੀ ਲਈਏ। ਸ਼ਕਲ ਘੱਟੋ ਘੱਟੀ ਹੋਈ ਪਈ ਆ ਤੇ ਅਸਲ 'ਚ ਕੱਪੜੇ ਰਹਿ ਗਏ ਆ ਮੇਰੇ ਬੈਗ 'ਚ ਤੇ ਬੈਗ ਕੋਮਲ ਕੋਲ ਆ। ਇੱਕ ਰੇਲਵੇ ਇੰਜਣ ਲੱਗਾ ਵਾ, ਪੁਰਾਣੇ ਮਾਡਲ ਹੈ ਕੋਈ। ਮੈਨੂੰ ਲੱਗਦਾ ਜਿਹੜੀ ਇੱਥੇ ਟੋਏ ਟ੍ਰੇਨ ਚੱਲਦੀ ਆ ਨਾ, ਉਹਦਾ ਇੰਜਣ ਨਾ ਕਿਤੇ ਹੋਵੇ ਪੁਰਾਣਾ, ਬਾਕੀ ਕੋਈ ਪਤਾ ਨਹੀਂ ਆ। ਤੇ ਸਾਹਮਣੇ ਪੰਜੋਰ, ਸਾਹਮਣੇ ਮਾਰਕੀਟ ਆ, ਅਲੱਗ-ਅਲੱਗ ਕੈਟਾਗਰੀ ਦੀਆਂ ਚੀਜ਼ਾਂ ਮਿਲਦੀਆਂ ਵਾ। ਕਰਾਫਟ ਦਾ ਸਮਾਨ ਆ ਤੇ ਕੁਛ ਮਨਿਆਰੀ ਦਾ ਸਮਾਨ ਆ। ਇੱਧਰ ਵੂਲਨ ਆ। ਪੱਲੇ ਸਭ ਬੰਨੇ ਇੱਕ ਆਈਸਕ੍ਰੀਮ ਦੀ ਬਸ ਸ਼ੋਪ ਖੁੱਲੀ ਆ ਤੇ ਉੱਧਰ ਚਾਟ ਪਾਪੜੀ, ਗੋਲ ਗੱਪੇ। ਸਾਡੇ ਕੰਮ ਦੀ ਕੋਈ ਵੀ ਚੀਜ਼ ਨਹੀਂ ਆ। ਆਈਸਕ੍ਰੀਮ ਹੀ ਹੈਗੀ ਆ ਲੇਕਿਨ ਖਾਣ ਤੋਂ ਬਾਅਦ। ਤੇ ਬਾਹਰ ਜਾ ਕੇ ਵੇਖਦੇ ਆ, ਉਹ ਰੋਡ ਹੈਗੀ ਸਾਹਮਣੇ, ਉੱਧਰ ਵੀ ਸਾਈਡ ਤੇ ਵੀ ਕੁਛ ਨਾ ਕੁਛ ਲੱਗਾ ਵਾ। ਵੇਖਦੇ ਜਾ ਕੇ ਕੀ ਮਿਲਦਾ। ਲੋ ਜੀ, ਮਿਲਿਆ ਜੀ ਬਰਗਰ, ਹੌਟ ਡੌਗ ਤੇ ਉਹੀ ਗੋਲ ਗੱਪੇ ਵਗੈਰਾ। ਬਰਗਰ ਦਾ ਆਰਡਰ ਕੀਤਾ, ਫਿਲਹਾਲ ਇਹ ਛਕਦੇ ਹਾਂ ਤੇ ਰੋਟੀ ਪਾਣੀ ਬਾਅਦ ਚੋਂ ਛਕਦੇ ਹਾਂ। ਪਹਿਲਾਂ ਜੋ ਮਿਲਿਆ ਉਹ ਖਾਈਏ, ਭੁੱਖ ਬਹੁਤ ਲੱਗੀ ਹੋਈ ਹੈ। ਇਸ ਇਲਾਕੇ 'ਚ ਨਾ ਖਾਣ ਪੀਣ ਨੂੰ ਕੋਈ ਬਹੁਤ ਘੱਟ ਹੈਗਾ। ਬਸ ਆ ਬੰਦ ਛੋਲੇ ਜਿਹੜੇ ਟਿੱਕੀਆਂ ਜਿਹੀਆਂ ਹੁੰਦੀਆਂ ਤੇ ਬਰਗਰ ਸ਼ਰਗਰ ਜਿਹੜੇ ਉਹ ਵੀ ਟਿੱਕੀਆਂ 'ਚ ਆਲੂ ਪਾ ਕੇ ਦਿੰਦੇ ਆ। ਸਵਾਦ ਤਾਂ ਨਹੀਂ ਹੋਣੀ, ਉਹ ਤਾਂ ਦਿਖਦਾ ਹੀ ਪਿਆ ਵਾ, ਲੇਕਿਨ ਭੁੱਖ ਲੱਗੀ ਆ, ਕੁਛ ਨਾ ਕੁਛ ਆਸਰਾ ਬਣ ਜਾਏਗਾ। ਤੇ ਬਾਕੀ ਵੇਖਦੇ ਆ, ਪੰਜੋਰ ਦੇ ਅੰਦਰ ਜਾਣ ਦਾ ਹਾਲੇ ਕੋਈ ਪ੍ਰੋਗਰਾਮ ਨਹੀਂ ਆ ਕਿਉਂਕਿ ਪਹਿਲਾਂ ਹੀ ਵੇਖਿਆ ਵਾ। ਤੇ ਜੇ ਜਾਵਾਂਗੇ ਤੇ ਕੋਮਲ ਦੇ ਨਾਲ ਜਾਵਾਂਗੇ। ਹੁਣ ਇਕੱਲੇ ਜਾਣ ਦਾ ਕੋਈ ਫਾਇਦਾ ਕੋਈ ਨਹੀਂ। ਅੰਦਰ ਬਾਗ ਹੀ ਆ, ਬਸ ਘੁੰਮ ਕੇ ਆ ਜਾਣਾ ਆਪਾਂ।
ਇਹ ਪੰਜੋਰ ਦਾ ਐਂਟਰੀ ਗੇਟ ਤੇ ਅੰਦਰਲੀ ਸਾਈਡ ਤੇ ਇਸ ਤਰ੍ਹਾਂ ਹੀ ਨਾ ਪਹਾੜੀ ਦੇ ਇਸ ਤਰ੍ਹਾਂ ਬਣੇ ਹੋਏ ਆ ਅਗਲੇ ਗੇਟ ਗੇਟ ਤੇ ਤਕਰੀਬਨ ਤਿੰਨ ਚਾਰ ਗੇਟ ਹੈਗੇ ਆ। ਤੇ ਹੌਲੀ ਹੌਲੀ ਥੱਲੇ ਉਤਰਨਾ ਨਾ ਪਹਾੜੀ ਤੋਂ, ਤੇ ਸੀੜੀਆਂ ਬਣੀਆਂ ਥੱਲੇ ਉਤਰਨ ਵਾਸਤੇ, ਨਾਲ ਨਾਲ ਪਾਰਕਾਂ ਬਣਾਈਆਂ ਹੋਈਆਂ ਆ ਬੱਚਿਆਂ ਵਾਸਤੇ। ਮਹਾਰਾਜਾ ਐਕਸਪ੍ਰੈਸ। ਤੇ ਸਾਹਮਣੇ ਇੱਕ ਪੁਰਾਣਾ ਇਹਦਾ ਕੋਈ ਹਿਸਟਰੀ ਵੇਖੀਏ, ਕੋਈ ਲਿਖੀ ਆ। ਕਾਫੀ ਪੁਰਾਣਾ ਇੰਜਣ ਆ ਤੇ ਸਟੀਮ ਇੰਜਣ ਆ। ਇਹਦੀ ਪੈਪ ਜੋ ਕਿ ਕਿੱਡੀ ਜ਼ਬਰਦਸਤ ਧੂਏ ਵਾਲੀ। ਇੱਕ ਇੱਥੇ ਪਾਰਕ ਹੈਗੀ ਆ, ਵਾਟਰ ਪਾਰਕ ਆ ਤੇ ਲੇਕਿਨ ਬੰਦ ਆ। ਮੈਨੂੰ ਲੱਗਦਾ ਪੱਕੀ ਬੰਦ ਕਰਤੀ ਸ਼ਾਇਦ। ਅੰਦਰ ਨਾ ਘਾਹ ਘੂਹ ਉੱਗਿਆ ਪਿਆ, ਪਰਲੀ ਸਾਈਡ ਤੋਂ ਵਿਖਾਉਣਾ ਤੁਹਾਨੂੰ। ਪਾਰਕ ਲੱਗਦੀ ਪੱਕੀ ਬੰਦ ਕਰਤੀ ਆ। ਲਾਸਟ ਟਾਈਮ ਆਏ ਤੇ ਬੜੀ ਜ਼ਬਰਦਸਤ ਸੀ, ਭੂਤ ਬੰਗਲੇ ਗਿਆ ਸੀ, ਹੋਰ ਦੋ ਤਿੰਨ ਐਕਟੀਵਿਟੀਆਂ ਕੀਤੀਆਂ ਸੀ, ਲੇਕਿਨ ਇਸ ਵਕਤ ਲੱਗਦੀ ਬੰਦ ਹੈ। ਅੰਦਰ ਘਾਹ ਘੂਹ ਉੱਗਿਆ ਪਿਆ, ਵਾਟਰ ਵੂਟਰ ਜਿਹੜਾ ਪਾਰਕ ਪੂਰਕ ਹੈਗੀ ਆ ਸਾਰੀ ਖਤਮ ਹੋਈ ਪਈ ਆ। ਥੋੜ੍ਹਾ ਨਾ ਇੱਧਰੋਂ ਉੱਚੀ ਚੜ੍ਹਨਾ ਪੈਣਾ। ਨਹੀਂ, ਇਹ ਬੰਦ ਹੈਗੀ ਆ। ਆਹ ਕੋ ਝੂਲੇ ਵਗੈਰਾ ਜਿੰਨੇ ਆ ਨਾ, ਇਹ ਸਾਰੇ ਵੇਖੋ ਘੱਟੋ ਘੱਟੀ ਹੋਏ ਪਏ ਆ। ਪਰਲੀ ਸਾਈਡ ਤੇ ਆਹ ਭੂਤ ਬੰਗਲਾ ਗੋਸਟ, ਪਿਛਲੀਆਂ ਨਿਆਣੇ ਦੀ ਚੱਪਲਾਂ ਰਹਿ ਗਈਆਂ ਭੂਤਾਂ ਤੋਂ ਡਰਦੀਆਂ ਦੀਆਂ। ਹੋਰ ਲਾਗੇ ਕਰੀਏ। ਹਾਂ, ਉਹ ਉੱਪਰ ਹੈਗੀ ਆ ਜੰਪ, ਕੀ ਕਹਿੰਦੇ ਨੇ, ਜਿਪ ਲਾਈਨ ਹੈਗੀ ਆ। ਪਰਲੇ ਬੰਨੇ ਪੁਲ ਆ ਜਿਹੜਾ ਬ੍ਰਹਮਾ ਬ੍ਰਿਜ ਕਿਹਾ ਜਾਂਦਾ। ਇਹ ਵੀ ਇੱਕ ਟਾਈਮ ਤੇ ਚੱਲਦੀ ਸੀ, ਹੁਣ ਖਤਮ। ਲੱਗਦਾ ਇੱਥੇ ਨਾ ਕਸਟਮਰ ਹੈਗਾ ਵਾ, ਲੇਕਿਨ ਪੰਜੋਰ ਦੇ ਵਿੱਚ ਪੰਗਾ ਹੈਗਾ ਵੀ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਤੋਂ ਬੜੇ ਚਾਵਾਂ ਨਾਲ ਲੋਕ ਆਏ ਸੀ ਤੇ ਹੈਗਾ ਤਾਂ ਬਾਗ ਹੀ ਆ। ਤੇ ਰਾਤ ਨੂੰ ਬਸ ਸੋਹਣਾ ਲੱਗਦਾ ਵਾ ਲਾਈਟਾਂ ਜਦੋਂ ਜਗਦੀਆਂ ਵਾ। ਦਿਨੇ ਆਉਣ ਦਾ ਕੋਈ ਬਹੁਤਾ ਮਤਲਬ ਨਹੀਂ ਹੈਗਾ, ਕੋਈ ਫਾਇਦਾ ਕੋਈ ਨਹੀਂ ਹੁੰਦਾ। ਰਾਤ ਨੂੰ ਆਓਗੇ, ਸ਼ਾਮ ਜਿਹੀ ਨੂੰ ਆਓਗੇ ਤਾਂ ਬਹੁਤ ਸੋਹਣਾ ਲੱਗੇਗਾ। ਇਸੇ ਕਰਕੇ ਪਾਰਕ ਬਣਾਈ ਵੀ ਚਲੋ ਚੱਲ ਪਏਗਾ, ਲੇਕਿਨ ਪਾਰਕ ਤਾਂ ਹੀ ਚੱਲੇਗੀ ਜੇ ਉੱਧਰ ਵੇਖਣ ਵਾਲਾ ਕੁਛ ਹੋਏਗਾ। ਇਕੱਲੀ ਪਾਰਕ ਵਾਸਤੇ ਕਿਉਂ ਨਾ, ਹੋਰ ਵੀ ਬੜੀਆਂ ਜਗ੍ਹਾ ਹੈਗੀਆਂ। ਚਲੋ ਬਰਗਰ ਖਾ ਲਿਆ, ਇੱਕ ਆਈਸਕ੍ਰੀਮ ਖਾਂਦੇ ਹਾਂ, ਗੱਡੀ ਫੜਦੇ ਹਾਂ ਤੇ ਚੱਲਦੇ ਹਾਂ ਜੀਰਕਪੁਰ ਵਾਲੀ ਸਾਈਡ 'ਤੇ। ਲਓ ਜੀ, ਸਾਹਮਣੇ ਦੁਕਾਨ ਤੋਂ ਲਈ ਆ ਸੌਫਟੀ। ਸੌਫਟੀ ਨਹੀਂ, ਇਹ ਆਈਸਕ੍ਰੀਮ ਹੀ ਕਹਿ ਲਓ ਵੀ ਕਿਊਬ ਪਾਏ ਵਿੱਚ, ਸੌਫਟੀ ਅਲੱਗ ਮਸ਼ੀਨ ਨਾਲ ਬਣਦੀ ਆ। ਤੇ ਲੈਂਦੇ ਇਹਦੀਆਂ ਚੁਸਕੀਆਂ, ਸਵਾਦ ਲੈਂਦੇ ਹਾਂ, ਕਿਉਂਕਿ ਠੰਡਾ ਠੰਡਾ ਵੀ ਜ਼ਰੂਰੀ ਹੈ। ਆਈਸਕ੍ਰੀਮ ਆਪਾਂ ਨੂੰ ਵੈਸੇ ਵੀ ਪਸੰਦ ਹੈ, ਭਾਵੇਂ ਸਿਆਲ ਹੋਵੇ ਭਾਵੇਂ ਗਰਮੀ ਹੋਵੇ। ਆਹ ਜਿਹੜੇ ਦਰਖਤ ਹੈਗੇ ਨਾ ਉੱਪਰ, ਇੱਕ ਟਾਈਮ ਹੁੰਦਾ ਸੀ ਜਦੋਂ ਇੱਥੇ ਚਮਗਿੱਦੜ ਹੁੰਦੇ ਹੁੰਦੇ ਬੜੇ ਬੜੇ ਤਕੜੇ, ਪੁੱਠੇ ਲਮਕੇ ਹੁੰਦੇ ਦਿਨੇ ਹੀ, ਕਿਉਂਕਿ ਚਮਗਿੱਦੜ ਹਮੇਸ਼ਾ ਰਾਤ ਨੂੰ ਹਰਕਤ ਵਿੱਚ ਆਉਂਦਾ ਵਾ, ਦਿਨੇ ਲਮਕਿਆ ਰਹਿੰਦਾ ਸੀ। ਇਸ ਵਕਤ ਜਿੰਨੇ ਪੇੜ ਆ ਸਾਰੇ ਨਿਗਾਹ ਮਾਰੀ ਮੈਂ, ਕਿਤੇ ਵੀ ਚਮਗਿੱਦੜ ਨਜ਼ਰ ਆਇਆ ਇੱਥੇ। ਖਤਮ ਹੋ ਗਏ ਲੱਗਦੇ, ਜਾਂ ਇੱਥੇ ਦੌੜ ਗਏ ਇੱਥੋਂ, ਕਿਉਂਕਿ ਸ਼ਾਂਤ ਵਾਤਾਵਰਨ ਜਿਹੜਾ ਉਹ ਹੁੰਦਾ ਸੀ ਤੇ ਤਾਂ ਹੈਗੇ ਸੀ। ਜਦੋਂ ਦੇ ਲੋਕ ਆਉਣੇ ਸ਼ੁਰੂ ਹੋ ਗਏ ਤੇ ਡਿਸਟਰਬ ਹੋ ਗਏ ਹੋਣੇ ਤੇ ਚਲ ਗਏ ਹੋਣੇ ਆ, ਤੇ ਜਾਂ ਕਿਤੇ ਖਤਮ ਖਤਮ ਹੋ ਗਏ ਆ, ਕਿਤੇ ਵੀ ਨਜ਼ਰ ਨਹੀਂ ਆ ਰਹੇ।
ਲੋ ਜੀ, ਅਗਲਾ ਦਿਨ ਆ ਗਿਆ 4 ਫਰਵਰੀ 2025 ਤੇ ਚੰਡੀਗੜ੍ਹ ਆਪਾਂ ਐਂਟਰ ਕਰਦੇ ਪਏ ਹਾਂ। ਸਪੀਡ ਰੱਖੋ 60 ਦੀ, ਮੋਟਰਸਾਈਕਲ ਦੀ 45 ਦੀ, ਬਸ। 45 ਨੂੰ ਮੁਸ਼ਕਲ ਹੋ ਜਾਣੀ ਇਹਦੀ। ਇਹ ਵਿਚਾਰਾ 45 ਤੇ ਕੀ ਕਰੂਗਾ। ਲੋ ਜੀ, ਚੰਡੀਗੜ੍ਹ ਦੀ ਟ੍ਰੈਫਿਕ ਨਾਲ ਜੂਝਦੇ ਪਏ ਆ। ਇੱਕ ਇੱਕ ਚੌਂਕ ਤੇ ਚਾਰ ਚਾਰ ਵਾਰ ਲਾਈਟ, ਚਾਰ ਲਾਈਟਾਂ ਕ੍ਰੋਸ ਹੋਣ ਤੋਂ ਬਾਅਦ ਜਾ ਕੇ ਨਿਕਲਿਆ ਜਾਂਦਾ ਪਿਆ। ਤੇ ਟਾਈਮਿੰਗ ਚੱਲਦੀ ਆ 150 160 ਤੋਂ ਘੱਟ ਨਹੀਂ। ਹਾਲੇ ਵੀ ਚੱਲ ਰਹੀ ਆ 69 73। ਇਹ ਤੀਜੀ ਵਾਰ ਰੈੱਡ ਲਾਈਟ ਹੋਈ ਆ ਹੁਣ, ਤੀਜੀ ਵਾਰ, ਚੌਥੀ ਵਾਰ ਸ਼ਾਇਦ ਨਿਕਲਿਆ ਜਾਵੇ, ਜਾਂ ਤੀਜੀ ਵਾਰ ਸ਼ਾਇਦ ਨਿਕਲ ਜੇ। ਚੰਡੀਗੜ੍ਹ ਦੀ ਗੇੜੀ ਮਾਰਦੇ ਮਾਰਦੇ ਆਪਾਂ ਪਹੁੰਚ ਗਏ ਮੋਹਾਲੀ, ਕਰਕੇ ਐਂਟਰ। ਤੇ ਆਹ ਇੱਧਰ ਮੋਲ ਆ ਜਿੱਥੇ ਲਾਸਟ ਟਾਈਮ ਆਪਾਂ ਆਏ ਸੀ ਕੰਮ ਕਰਨੇ ਦੇ ਲਾਗੇ। ਤੇ ਅੱਗੇ ਆ ਜਾਣਾ ਗੁਰਦੁਆਰਾ ਸੁਹਾਣਾ ਸਾਹਿਬ। ਅੱਧੇ ਜ਼ਿਆਦਾ ਦਾ ਮੇਰਾ ਖਿਆਲ ਦੁਨੀਆ ਇੱਥੋਂ ਦੀ ਟ੍ਰੈਫਿਕ 'ਚ ਹੀ ਲੱਗੀ ਲੱਗੀ ਰਹਿੰਦੀ ਆ।
ਉਹ ਪਾਗਲ ਹੋ ਜਾਂਦੇ ਹੋਣੇ ਤਾਂ।
ਹਾਂ, ਚੰਡੀਗੜ੍ਹ ਆ ਸਾਹਮਣੇ ਕੰਮ ਕਰਨ ਆਏ ਸੀ ਉਹ ਬਿਲਡਿੰਗਾਂ ਦੇ ਵਿੱਚ। ਹਾਂ, ਇੱਥੇ ਆਣ ਕੇ ਟਿਮ ਹੋਟਲ ਪੀਤੀ ਸੀ ਇੱਥੇ, ਉਹ ਉੱਥੇ ਹੈਗੀ ਆ ਟਿਮ ਹੋਸਟਨ, ਹੋਸਟਨ ਹੀ ਕਹਿੰਦੇ ਮੇਰਾ ਖਿਆਲ।
ਇਹਨੂੰ ਹਟਣ।
ਹੋਟਨ ਹੋਟਨ 116 18।
ਲੰਮੀ ਮੈਂ ਖੋਲਿਆ।
ਆ ਖਲੋ ਜਾ, ਖਲੋ ਜਾ।
ਲੰਬੀ ਰੱਖ ਲਾਈਟ, ਲੰਬੀ ਹੈ।
ਹਾਂ ਹਾਂ, ਕੋਈ ਗੱਲ ਨਹੀਂ, ਖਲੋ ਜਾ।
104।
134 ਹੀ ਜਦੋਂ ਦੂਰੋਂ ਨਜ਼ਰ ਪਈ ਆ।
ਆਹੋ, ਤਾਂ ਇਹ 100 ਰਹਿੰਦਾ, ਕਿੰਨਾ ਲੰਬਾ, ਥੋੜਾ ਗਾਂਹ ਕਰ ਲਾ ਜੇ।
ਚੱਲ ਕੋਈ ਗੱਲ ਨਹੀਂ। ਲਓ ਜੀ, 2 ਕਿਲੋਮੀਟਰ ਗਾਂਹ ਕਰ ਲਈਏ।
ਬੜੀ ਲੰਬੀ ਟਾਈਮਿੰਗ ਇਹਨਾਂ ਦੀ ਸਗੋਂ, ਹਨਾ?
ਹਾਂ, ਉਹ ਤਾਂ ਹੈਗਾ।
ਬਾਹਰੋਂ ਉੱਥੋਂ ਖਿੱਚ ਲੈਣੀ ਬਾਹਰੋਂ ਹੀ।
ਅੱਛਾ, ਖਿੱਚ ਲਾ।
ਥੋੜਾ ਜਿਹਾ ਗਾਂਹ ਖੜੋ ਨਾ, ਉਹਦੇ ਅੱਗੇ ਬੋਰਡ ਅੱਗੇ।
ਠੀਕ ਹੈ।
ਚੈੱਕ ਕਰੋ, ਕਿਆ ਬਾਤ ਹੈ। ਇਹਦੇ ਬਾਰੇ ਜਾਣਕਾਰੀ ਦਿੰਦੇ ਆ ਤੁਹਾਨੂੰ, ਬਹੁਤ ਸਾਰਿਆਂ ਨੂੰ ਤਾਂ ਪਤਾ ਹੀ ਹੋਏਗਾ, ਜਿਨ੍ਹਾਂ ਨੂੰ ਨਹੀਂ ਪਤਾ ਉਹ ਵੀ ਜਾਣਕਾਰੀ ਮਿਲ ਜਾਏਗੀ। ਸਾਹਮਣੇ ਬੁਰਜ ਚੈੱਕ ਕਰੋ, ਕਾਫੀ ਉੱਚਾ ਹੈ। ਕਿੰਨੀ ਉਚਾਈ ਹੈ ਉੱਥੇ ਜਾ ਕੇ ਪਤਾ ਕਰਦੇ ਹਾਂ। ਤੇ ਗੱਡੀ ਲਾਤੀ ਆਪਾਂ ਪਾਰਕਿੰਗ 'ਚ। ਤੇ ਹਾਲਾਤ ਆਪਣੇ ਉਹੀ ਘੱਟੇ ਮਿੱਟੀ ਵਾਲੇ, ਹਾਲਾਤ ਮਾੜੇ ਹੀ ਆ। ਉੱਧਰ ਆਪਣਾ ਹਲੇ ਚੱਲਦਾ ਪਿਆ, ਬੈਗ ਬੂਗ ਉੱਥੇ ਰਹਿਣ ਤਾਂ ਆਪਾਂ, ਕਿਉਂਕਿ ਪਾਰਕਿੰਗ ਸੇਫ ਹੈਗੀ ਆ। ਤੇ ਇੱਧਰ ਸਾਰਾ ਬਾਗ ਬਣਿਆ ਹੋਇਆ, ਬਗੀਚਾ। ਤੇ ਇੱਥੇ ਇੱਕ ਵਾਰ ਮੈਮੋਰੀਅਲ ਵੀ ਬਣਾਇਆ ਹੋਇਆ ਵਾ। ਤੇ ਜਿਹੜਾ ਇਹ ਬੁਰਜ ਆ, ਇਹ ਬਾਬਾ ਬੰਦਾ ਸਿੰਘ ਬਹਾਦਰ ਦੇ ਯਾਦ 'ਚ ਬਣਾਇਆ ਗਿਆ ਵਾ। ਜਦੋਂ ਵਜੀਦ ਖਾਨ 'ਤੇ ਹਮਲਾ ਕੀਤਾ ਸੀ, ਸਰਹੰਦ 'ਤੇ ਹਮਲਾ ਕੀਤਾ ਸੀ। ਇਹ ਛੱਪਨ ਛੜੀ ਦਾ ਮੈਦਾਨ ਆ, ਇੱਥੇ ਪਿੰਡ ਹੈਗਾ ਛੱਪਨ ਛੜੀ। ਇੱਥੇ ਮੈਦਾਨ ਤੋਂ ਹੀ ਫੌਜਾਂ ਨੇ ਲੜਾਈ ਕੀਤੀ ਸੀ ਤੇ ਬਾਅਦ 'ਚ ਉਹਨੂੰ ਹਰਾ ਕੇ ਵਜੀਦ ਖਾਨ ਨੂੰ ਤੇ ਸਰਹੰਦ ਗਏ ਸੀ ਤੇ ਉੱਥੇ ਜਾ ਕੇ ਕਬਜ਼ਾ ਕੀਤਾ ਸੀ। ਇੱਕ ਲਫ਼ਜ਼ ਹੁੰਦਾ ਵਾ ਬਾਰ-ਬਾਰ, ਸਰਹੰਦ ਦੀ ਇੱਟ ਨੂੰ ਇੱਟ ਖੜਕਾਤੀ। ਇਸ ਜਗ੍ਹਾ 'ਤੇ ਇੱਟ ਖੜਕਾਈ ਸੀ, ਐ ਮਲਿਆ ਮੇਟ ਕਰਤਾ ਸੀ ਸਰਹੰਦ ਦੀਆਂ ਫੌਜਾਂ ਨੂੰ ਤੇ ਵਜੀਦ ਖਾਨ ਨੂੰ ਮਾਰਤਾ ਇੱਥੇ। ਤੇ ਸਾਹਮਣੇ ਸਕੂਲ ਦੇ ਬੱਚੇ ਵਗੈਰਾ ਆਏ ਹੋਏ ਆ, ਤੇ ਜਾ ਕੇ ਵੇਖਦੇ ਆ ਮੈਮੋਰੀਅਲ। ਤੇ ਬੁਰਜ ਦਾ ਸਾਹਮਣੇ ਦਿਖਦਾ ਹੀ ਪਿਆ। ਲਓ ਜੀ, ਛੱਪਨ ਛੜੀ ਦੇ ਮੈਦਾਨ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਬੁਰਜ ਤੇ ਪਹੁੰਚੇ। ਚੈੱਕ ਕਰੋ, ਉਚਾਈ ਚੈੱਕ ਕਰੋ। ਕਿੰਨੇ ਚਿਰ ਹੋ ਗਿਆ ਇੱਥੇ ਆਉਣ ਨੂੰ?
ਬੜਾ ਟਾਈਮ ਹੋ ਗਿਆ। ਹਰ ਵਾਰ ਕਹਿੰਦੇ ਜਾਣਾ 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 ਰਹਿ ਜਾਂਦਾ।
ਬੜੇ ਚਿਰ ਦਾ ਸੋਚਦਾ ਪਿਆ ਸੀ, ਅੱਜ ਪਹੁੰਚੇ।
ਹਾਂ।
ਇਹਦੇ ਉੱਤੇ ਉਚਾਈ ਵੀ ਲਿਖੀ ਹੋਣੀ, ਸਭ ਕੁਝ ਲਿਖਿਆ ਹੋਣਾ, ਜਾ ਕੇ ਵੇਖਦੇ ਜਾ ਕੇ। ਲਓ ਜੀ, ਇਹਦਾ ਨਾਂ ਰੱਖਿਆ ਗਿਆ ਫਤਿਹ ਬੁਰਜ, ਬਾਬਾ ਬੰਦਾ ਸਿੰਘ ਦੀ ਬਹਾਦਰ ਦੀ ਯਾਦ ਵਿੱਚ, ਜਿਹੜੇ ਸਰਹੰਦ ਫਤਿਹ ਕੀਤਾ ਸੀ। ਇਹਦੀ ਟੋਟਲ ਉਚਾਈ 220 ਫੁੱਟ ਆ। ਲਿਖਿਆ ਜੀ, ਫਸਟ ਫਲੋਰ 67, ਸੈਕੰਡ 117 ਤੇ ਥਰਡ 220, 220 ਫੀਟ।
ਸਹੀ ਆ।
ਕਿਆ ਬਾਤ ਹੈ।
ਬੱਚਿਆਂ ਦਾ ਸ਼ੋਰ ਪੂਰਾ ਵਾ, ਬੱਚਿਆਂ ਪੂਰੀ ਤਰਸੱਲੀ ਮਚਾਈ ਹੋਈ ਆ। ਸਾਹਮਣੇ ਪਹਾੜੀ ਦੀ ਟੋਪ ਤੇ, ਹਾਂ, ਇੱਧਰ ਇਹ ਹੈਗੇ ਭਾਈ ਫਤਿਹ ਸਿੰਘ। ਕਿੱਧਰ ਗਿਆ? ਹਾਂ, ਫਤਿਹ ਸਿੰਘ ਬਾਰੇ, ਇਹਦੇ ਬਾਰੇ ਦੱਸਿਆ ਗਿਆ ਜੀ, ਤੇ ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਜੀ ਦੇ ਨਾਲ ਸ਼ਹਾਦਤ ਦਾ ਜਾਮ ਪੀਤਾ। ਉੱਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਮੂਰਤੀ ਬਣਾਈ ਬੜੀ ਤਗੜੀ। ਤੇ ਉਹ ਉੱਧਰ ਵੀ ਕਿਸੇ ਸਿੰਘ ਦੀ ਫੋਟੋ, ਮੂਰਤੀ। ਅਜੀਤ ਸਿੰਘ, ਭਾਈ ਅਜੀਤ ਸਿੰਘ, ਉੱਧਰ ਵੀ ਅਲੱਗ-ਅਲੱਗ ਜਿਹੜੇ ਯੋਧੇ ਸੀ ਉਸ ਟਾਈਮ ਤੇ, ਉਹਨਾਂ ਦੀ ਫੋਟੋ ਉੱਧਰ ਵੀ।
ਭਾਈ ਅਜੀਤ ਸਿੰਘ।
ਹਾਂ।
ਭਾਈ ਅਜੀਤ ਸਿੰਘ ਗੁਰੂ ਗੋਬਿੰਦ ਸਿੰਘ ਦੇ ਬੇਟੇ ਨਹੀਂ ਸੀ?
ਨਹੀਂ, ਇਹ ਅਜੀਤ ਸਿੰਘ ਹੋਰ ਸਿੱਖ ਹੋਣੇ ਕੋਈ।
ਨਹੀਂ, ਭਾਈ ਫਤਿਹ ਸਿੰਘ। ਭਾਈ ਅਜੀਤ ਸਿੰਘ।
ਨਹੀਂ, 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 ਫਤਿਹ ਸਿੰਘ ਜਿਹੜੇ ਸੀ ਨਾ, ਇੱਕ ਫਤਿਹ ਸੀ ਵੀ ਬਾਬਾ ਜਿਹੜੇ ਸਾਹਿਬਜ਼ਾਦੇ ਸੀ।
ਹਾਂ। ਹਾਂ।
ਇੱਕ ਫਤਿਹ ਸਿੰਘ ਸੀ ਜਿਨ੍ਹਾਂ ਨੇ ਵਜੀਦੇ ਦੇ ਤੇ ਤਲਵਾਰ ਨਾਲ ਹਮਲਾ ਕੀਤਾ ਸੀ, ਮੇਰਾ ਖਿਆਲ ਜ਼ਖਮੀ ਕਰਤਾ ਸੀ ਉਸ ਟਾਈਮ ਤੇ। ਜਦੋਂ ਉਹਨਾਂ ਨੇ ਆਵਾਜ਼ ਦਿੱਤੀ ਸੀ ਵੀ ਇੱਕ ਫਤਿਹ ਸਿੰਘ ਉਹ ਸੀ ਤੇ ਇਹ ਵੀ ਫਤਿਹ ਸਿੰਘ ਆ, ਉਹਨਾਂ ਨੇ ਕਿਹਾ ਸੀ ਨਾ ਵੀ ਜੇ ਸਾਡੇ ਹੱਥ ਵੱਸ ਹੁੰਦਾ ਤੇ ਆਪਾਂ ਹੁਣ ਨੂੰ ਤੈਨੂੰ ਵੱਢ ਦੇਣਾ ਸੀ। ਫਤਿਹ ਸਿੰਘ ਨੇ ਆਖਿਆ ਸੀ, ਬਾਬਾ ਜਿਹੜੇ ਆਪਣੇ ਹੈਗੇ ਸੀ ਸਾਹਿਬਜ਼ਾਦੇ।
ਸਾਹਿਬਜ਼ਾਦੇ।
ਫਿਰ ਫਤਿਹ ਸਿੰਘ ਨਾਂ ਦੇ ਇੱਕ ਸਿੰਘ ਹੈਗੇ ਸੀ, ਉਹਨਾਂ ਨੇ ਆਖਿਆ ਸੀ ਵੀ ਇਹ ਵੀ ਹੁਣ ਫਤਿਹ ਸਿੰਘ ਦਾ ਹੀ ਆ, ਬਸ ਉਹਨਾਂ ਦਾ ਹੁਕਮ ਪੂਰਾ ਹੋ ਰਿਹਾ। ਉਹਨੇ ਜਦੋਂ ਕੀਤਾ ਸੀ।
ਉਹ ਪਿੱਛੇ ਵੀ ਗਾ। ਇੱਧਰ ਤੇ ਕਿਤੇ ਸਪੈਸ਼ਲ ਆਉਣਾ ਹੋਵੇ, ਫੇਰ ਆ ਸਕਦੇ ਬੱਚਿਆਂ ਨੂੰ ਲੈ ਕੇ।
ਨਹੀਂ, ਇਹ ਸਪੈਸ਼ਲ ਜਗ੍ਹਾ ਆਉਣ ਵਾਸਤੇ ਆ।
ਉੱਦਾਂ ਨਹੀਂ।
ਇਹ ਸਾਈਡ ਤੇ ਪੈ ਜਾਂਦੀ ਨਾ ਬਾਬਾ। ਆਹ ਲਿਖਿਆ ਉੱਧਰ। ਭਾਈ ਮਾਲੀ ਸਿੰਘ। ਇੱਥੋਂ ਕਿੰਨਾ ਸੋਹਣਾ ਲੱਗਦਾ ਨਾ। ਬਾਬਾ ਬੰਦਾ ਸਿੰਘ ਦੇ ਬਹਾਦਰ ਦੀ ਨਾ ਉਹ ਮੇਨ ਗੇਟ ਐਂਟਰੀ ਵੱਲ ਮੂੰਹ ਕੀਤਾ ਹੋਇਆ ਇਹਨਾਂ ਨੇ।
ਹਾਂ।
ਹਾਂ।
ਤੇ ਫਰੰਟ ਫੋਟੋ ਕਿਵੇਂ ਲਈ ਜਾਊ ਆਪਣੀ?
ਕੋਈ ਗੱਲ ਨਹੀਂ, ਦੇਖਦੇ ਹਾਂ। ਹੈਰੀਟੇਜ ਕਿਚਨ, ਖਾਣ ਪੀਣ ਦਾ ਵੀ ਪ੍ਰਬੰਧ ਆ ਇੱਥੇ। ਹੈਗਾ ਭਾਈ ਰਾਮ ਸਿੰਘ ਜੀ ਦਾ ਮੂਰਤੀ ਜਿਹੜੀ ਲੱਗੀ ਹੋਈ ਆ ਘੋੜੇ ਤੇ।
ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਕਮਾਨ ਕਿਹਨੇ ਇਹਨਾਂ ਨੇ ਸੰਭਾਲੀ ਹੈ।
ਅੱਜ ਜਿਹੜੇ ਪੰਜਾਬੀ ਜ਼ਮੀਨਾਂ ਦੇ ਵੱਡੇ ਵੱਡੇ ਮਾਲਕ ਆ ਨਾ, ਇਹ ਬਾਬਾ ਬੰਦਾ ਸਿੰਘ ਦੀ ਬਹਾਦਰ ਦੀ ਦੇਣ ਸੀ। ਇਹਨਾਂ ਨੇ ਫਿਰ ਕਬਜ਼ਾ ਕਰਕੇ ਜ਼ਮੀਨਾਂ ਫਿਰ ਵੰਡੀਆਂ ਸੀ ਲੋਕਾਂ 'ਚ।
ਚੰਡੀਗੜ੍ਹ।